Australian N R I ਨਾਲ ਕੁੱਟਮਾਰ ਤੋਂ ਬਾਅਦ ਕੀਤੀ ਲੁੱਟ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕੱਲ੍ਹ ਰਾਤ ਅੱਠ ਵਜੇ ਦੇ ਕਰੀਬ ਆਸਟ੍ਰੇਲੀਆ ਤੋਂ ਆਏ N R I Anandpur Sahib train ਤੋਂ ਉਤਰਨ ਤੋਂ ਬਾਅਦ ਰੇਲ ਪਟੜੀ ਉੱਪਰੋਂ ਅਨੰਦਪੁਰ ਸਾਹਿਬ ਵੱਲ ਆ ਰਹੇ ਸੀ।
From where you are? When you come here?
ਉੱਥੇ ਹੀ ਰੇਲ ਦੀ ਪਟੜੀ ਉੱਪਰ ਬੈਠੇ ਚੱਕਰਵਰਤੀ ਪ੍ਰਵਾਸੀਆਂ ਵੱਲੋਂ ਜਦੋਂ ਪਤਾ ਲੱਗਿਆ ਕਿ ਐਨ ਆਰ ਆਈ ਹਨ, ਤਾਂ ਇਸ ਨੂੰ ਘੇਰਿਆ ਗਿਆ ਅਤੇ ਇਸ ਦੀ
What happened here? Tell briefly.
Uh, I had a group of people, they took my bags and they snatched my
ਕੁੱਟਮਾਰ ਕੀਤੀ ਗਈ ਅਤੇ ਇਸ ਦਾ ਬੈਗ, ਜਿਸ ਵਿੱਚ cash, mobile, passport ਅਤੇ ਹੋਰ ਸਮਾਨ ਸੀ, ਖੋਹ ਕੇ ਫਰਾਰ ਹੋ ਗਏ, ਜਿਸ ਨੂੰ ਉਪਚਾਰ ਲਈ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ ਅਤੇ ਜੀਆਰਪੀ ਪੁਲਿਸ ਵੱਲੋਂ ਐਫ ਆਈ ਆਰ ਦਰਜ ਕਰ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
Sir, ਕੀ ਮਾ- ਪੂਰਾ ਮਾਮਲਾ ਹੋਇਆ ਸੀਗਾ ਇਹ, ਜਿੱਦਾਂ ਐਨ ਆਰ ਆਈ ਆਸਟ੍ਰੇਲੀਆ ਤੋਂ ਦੱਸ ਰਹੇ ਨੇ?
ਸਰ, ਮੈਂ ਚੌਕੀ ਇੰਚਾਰਜ ਜੀ ਆਰ ਪੀ ਰੋਪੜ ਲੱਗਿਆ ਹੋਇਆ।
ਹੂੰ
ਸਵੇਰੇ ਸਾਨੂੰ ਕੋਈ ਛੇ ਕੁ ਵਜੇ ਸਾਡੇ ਐਸ ਐਚ ਓ ਸਾਹਿਬ ਦਾ ਫੋਨ ਆਇਆ ਵੀ ਕੋਈ ਬੰਦੇ ਨਾਲ ਲੁੱਟ ਖੋਹ ਹੋ ਗਈ ਹੈ, ਕੋਈ ਵਿਦੇਸ਼ੀ ਪਰਸਨ ਹੈ ਵੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਵਾਲੇ ਇੰਚਾਰਜ ਕਿਤੇ ਕਾਰ ਸਰਕਾਰੀ ਸਾਹਿਬ 'ਚ ਬਾਹਰ ਨੇ, ਤੁਸੀਂ ਜਾ ਕੇ ਮਾਮਲਾ ਦੇਖੋ। ਜਿਸ 'ਤੇ ਮੈਂ ਆਪਣੇ ਮੁਲਾਜ਼ਮਾਂ ਨੂੰ ਲੈ ਕੇ ਉੱਥੇ ਮੌਕੇ 'ਤੇ ਉੱਥੇ ਅ, ਅਨੰਦਪੁਰ ਸਾਹਿਬ ਪੁੱਜਿਆ।
ਹੂੰ
ਅਨੰਦਪੁਰ ਸਾਹਿਬ ਤੋਂ ਮੁਲਾਜ਼ਮ ਕੁਲਦੀਪ ਸਿੰਘ ਅਤੇ ਆਪਣਾ ਸੁਖ- ਸੁਖਵਿੰਦਰ ਜੀ ਨੂੰ ਨਾਲ ਲੈ ਕੇ ਇੱਥੇ ਸਿਵਲ ਹਸਪਤਾਲ ਪੁੱਜੇ, ਜਿੱਥੇ ਡਾਕਟਰ ਸਾਹਿਬ ਨੇ ਰਾਤ ਇਸ ਪਰਸਨ ਨੂੰ ਅਨਫਿਟ ਲਿਖਿਆ ਸੀਗਾ ਅਤੇ ਜੋ ਸਵੇਰੇ ਅਸੀਂ ਡਾਕਟਰ ਸਾਹਿਬ ਨੂੰ ਦੁਬਾਰੇ ਦਰਖਾਸਤ ਦਿੱਤੀ ਅਤੇ ਸਵੇਰੇ ਨੌ ਵਜੇ ਪੌਣੇ ਨੌ ਡਾਕਟਰ ਸਾਹਿਬ ਨੇ ਇਹਨੂੰ ਫਿਟ ਦਿੱਤਾ ਅਤੇ ਇਹਨਾਂ ਨੂੰ ਫਿਟ ਲਿਖ ਕੇ ਅਤੇ ਇਹਨਾਂ ਦੀ ਐਮ ਐਲ ਆਰ ਰਿਪੋਰਟ ਸਾਨੂੰ ਦਿੱਤੀ ਹੈ, ਜਿੱਥੋਂ ਇਹਨਾਂ ਦੇ ਦੋ ਸਿੰਪਲ ਇੰਜਰੀਜ਼ ਲੱਗੀ ਆ। ਬਟ ਜਿਹੜੀ ਇਹਨਾਂ ਨਾਲ ਘਟਨਾ ਵਾਪਰੀ ਆ, ਉਹ ਅੱਠ ਤੋਂ ਦਸ, ਕੋਈ ਦਸ ਬੰਦੇ ਦੱਸ ਰਹੇ ਨੇ ਸਾਡੇ ਇਹਨਾਂ ਉੱਥੇ ਰੇਲਵੇ ਲਾਈਨਾਂ 'ਤੇ ਜਿਹੜੀ ਇਹਨਾਂ ਨਾਲ ਕੁੱਟਮਾਰ ਕਰਕੇ ਤੇ ਖੋਹ ਕਰਕੇ ਦੌੜ ਗਏ ਨੇ। ਅਤੇ ਅਸੀਂ ਪਰ ਇਹਦੇ ਵਿੱਚ ਪਰਚਾ ਧਾਰਾਵਾਂ ਤਿੰਨ ਸੌ ਦਸ ਅਤੇ ਤਿੰਨ ਇੱਕ ਸੌ ਪੰਦਰਾਂ, ਇੱਕ ਸੌ ਨੱਬੇ, ਇੱਕ ਸੌ ਛੱਬੀ ਬੀ ਐਨ ਐਸ ਐਸ ਦੇ ਬੀ ਐਨ ਐਸ ਦੇ ਤਹਿਤ ਜਿਹੜਾ ਉੱਨੀ ਸੌ ਤੇਈ ਦੇ ਤਹਿਤ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਹੈ। ਅਤੇ ਹੁਣ ਅਸੀਂ ਇਹਨੂੰ ਅ, ਇਹਨਾਂ ਦੇ ਇੱਥੇ ਦੀ ਹਸਪਤਾਲ ਦੀ ਕਾਰਵਾਈ ਖਤਮ ਤੋਂ ਕਰਨ ਤੋਂ ਬਾਅਦ ਅਸੀਂ ਅਸੀਂ ਮੌਕਾ 'ਤੇ ਜਾ ਰਹੇ ਹਾਂ ਅਤੇ ਉੱਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਹੋਇਆ ਹੈ ਅਤੇ ਉਹਨਾਂ ਨੂੰ ਫੋਰੈਂਸਿਕ ਟੀਮ ਨੂੰ ਹਮਰਾਹ ਲੈ ਕੇ ਜਿਹੜੀ ਉੱਥੇ ਮੌਕੇ ਦੀ ਕਾਰਵਾਈ ਕਰਾਂਗੇ। ਉਹ ਤੋਂ ਬਾਅਦ ਦੋਸ਼ੀਆਂ ਦੀ ਤਲਾਸ਼ ਕੀਤੀ ਜਾਊਗੀ। ਜੋ ਵੀ ਸਾਨੂੰ ਅ, ਅ, ਸਾਡੇ ਅਸੀਂ ਉਹ ਕਰਾਂਗੇ ਅਤੇ ਅਸੀਂ ਅ, ਇਹ ਵੱਧ ਤੋਂ ਵੱਧ ਇਹਨਾਂ ਦਾ ਵੱਧ ਤੋਂ ਵੱਧ ਸਪੋਰਟ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਸਮਾਨ ਜਲਦੀ ਤੋਂ ਜਲਦੀ ਅਸੀਂ ਉਹਨਾਂ ਦੋਸ਼ੀਆਂ ਨੂੰ ਰਾਊਂਡ ਅਪ ਕਰਕੇ ਅਤੇ ਇਹਨਾਂ ਨੂੰ ਦਵਾਏ।
ਸਰ, ਇਹਨਾਂ ਦੀ ਸ਼ਨਾਖਤ ਦੇ ਮੁਤਾਬਕ ਤੁਸੀਂ ਵੈਰੀਫਾਈ ਕੀਤਾ ਕਿਹੋ ਕਿਹੋ ਜਿਹੇ ਬੰਦੇ ਸੀਗੇ ਜਿਹਨੇ ਹਮਲਾ ਕੀਤਾ?
ਇਹਨਾਂ ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਉਹ ਪ- ਪ੍ਰਵਾਸੀ ਬੰਦੇ ਸੀਗੇ, ਜਿਹੜੇ ਆਪਣਾ ਚੱਕਰਵਰਤੀ ਜਿਹੇ ਟਾਈਪ ਦੇ ਹੁੰਦੇ ਨੇ।
ਹੂੰ
ਅਸੀਂ ਉਹਨਾਂ ਦੀ ਤਲਾਸ਼ ਕਰਾਂਗੇ ਤੇ ਬ- ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਵੀ ਇਹਦਾ ਸਮਾਨ ਲੱਭ ਕੇ ਦਿੱਤਾ ਜਾ ਸਕੇ।
Explain everything what happened to you.
Uh, I was standing on the side of the road and um, two people came and talked to me. Uh, they asked to borrow my power bank. Um, and then they borrowed my power bank, and after a few more minutes, more people started to show up, more and more until there were maybe about ten people. Um, and then when I tried to leave, they, they pulled my bags, they took my bags, they snatched my bags away from me. Um, and when I tried to resist, they started uh, pushing me down, beating me, hitting me with the rocks from the train tracks um, until I was bleeding on the floor. Um, and then I went to find help.
How many people there were?
Uh, about ten people.
Ten people.
ten people.
Uh, you can veri- uh, can you verify them?
ਆਹ ਘਨੌਲੀ ਨਾਲ ਹੀ ਪੈਂਦਾ।
I can verify some of them.
Some of them.
Some of them.